ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਸੰਦਲੀ ਸੁਪਨੇ ਚੈਨਲ ਤੇ ਇੱਕ ਤੁਹਾਨੂੰ ਜੋ ਹਿੰਮਤਪੁਰੇ ਪਿਛਲੇ ਸਮੇਂ ਦੇ ਵਿੱਚ ਜੰਗਲ ਲਗਾਇਆ ਗਿਆ ਸੀਗਾ ਤੇ ਉਹਦੇ ਤੁਹਾਨੂੰ ਅੱਜ ਰੂਬਰੂ ਕਰਵਾਉਣ ਜਾ ਰਹੇ ਹਾਂ। ਤੇ ਆਪਾਂ ਅੱਜ ਗੱਲਬਾਤ ਵੀ ਕਰਾਂਗੇ ਜੋ ਸੂਬੇਦਾਰ ਗੁਰਮੇਲ ਸਿੰਘ ਜੀ ਹਿੰਮਤਪੁਰਾ ਤੋਂ ਇਹ ਮਿੰਨੀ ਜੰਗਲ ਦੀ ਜਿਹੜੀ ਸਾਂਭ ਸੰਭਾਲ ਕਰ ਰਹੇ ਆ ਤੇ ਉਹਨਾਂ ਦਾ ਇਹਦੇ ਬਾਰੇ ਕੀ ਕਹਿਣਾ। ਤੇ ਪਿਛਲੇ ਸਮੇਂ ਸਰ ਤੁਹਾਡਾ ਇੱਕ ਮਿੰਨੀ ਜੰਗਲ ਜਿਹੜਾ ਲਗਾਇਆ ਸੀਗਾ ਤੇ ਅੱਜ ਜਿਹੜੇ ਦਰਖਤ ਆ, ਮੈਂ ਕਹਿੰਦਾ ਤੁਹਾਡੇ ਤੋਂ ਉੱਚੇ ਹੋ ਚੁੱਕੇ ਆ ਨਾ?
ਹਾਂਜੀ।
ਪਿੱਛੇ ਦਿਖ ਰਹੇ ਆ।
ਹਾਂਜੀ।
ਤੇ ਕਿਹੋ ਜਿਹਾ ਮਹਿਸੂਸ ਹੋ ਰਿਹਾ?
ਸੰਦਲੀ ਸੁਪਨੇ ਚੈਨਲ ਦਾ ਸਭ ਤੋਂ ਪਹਿਲਾਂ ਬਹੁਤ ਬਹੁਤ ਧੰਨਵਾਦ ਵੀ ਸਾਡੇ ਇਸ ਉਪਰਾਲੇ ਨੂੰ ਤੁਸੀਂ ਆਪਣੇ ਵੀਡੀਓ ਵਿੱਚ ਕੈਚ ਕਰਕੇ ਵੀਡੀਓ ਬਣਾ ਕੇ ਦੇਸਾਂ ਵਿਦੇਸਾਂ ਦੇ ਵਿੱਚ ਇਸ ਮੈਸੇਜ ਨੂੰ ਪਹੁੰਚਾਇਆ। ਪਿਛਲੇ ਸਾਲ 2024 ਸਤੰਬਰ ਦੇ ਵਿੱਚ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਸੀ। ਇਸ ਜਗ੍ਹਾ ਦੇ ਵਿੱਚ ਕੁਝ ਸਮਾਂ ਸੀ ਦੇਖਣ ਨੂੰ, ਖੜਨ ਨੂੰ ਜੀ ਨਹੀਂ ਸੀ ਕਰਦਾ। ਅਸੀਂ ਜੇਸੀਬੀ ਲਾ ਕੇ ਤੇ ਮੈਂ ਐਸਸੀ ਪਰਿਵਾਰਾਂ ਨਾਲ ਗੱਲਬਾਤ ਕਰਕੇ ਵੀ ਅਸੀਂ ਇਸ ਜੋ ਜਗ੍ਹਾ ਵੇਸਟੇਜ ਪਈ 60-65 ਸਾਲ ਤੋਂ, ਬਹੁਤ ਹੀ ਵੱਡੇ ਵੱਡੇ ਘਰਾਂ ਦੀ ਵੇਸਟੇਜ ਹੁੰਦੀ ਹੈ, ਟਰਾਲੀਆਂ ਭਰ ਭਰ ਕੇ ਰੋੜੇ ਸੁੱਟਦੇ ਸੀ। ਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਆਪਣੇ ਪਰਿਵਾਰਾਂ ਨਾਲ, ਉਹਨਾਂ ਨੇ ਮੈਨੂੰ ਬਹੁਤ ਸਹਿਯੋਗ ਦਿੱਤਾ, ਜੋ ਕਿ ਪਿਛਲੇ ਸਾਲ ਅਗਸਤ ਸਤੰਬਰ ਦੇ ਵਿੱਚ ਅਸੀਂ ਜੇਸੀਬੀ ਦਾ ਖੱਡੇ ਕੱਢ ਕੇ ਇਸ ਨੂੰ ਪੂਰਿਆ ਤੇ ਦਰਖਤ ਲਾਏ। ਅੱਜ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ। ਸਾਡੇ ਵੀਡੀਓ ਬਣਾਉਣ ਦਾ ਮਕਸਦ ਵੀ ਇਹ ਆ ਵੀ ਅਸੀਂ ਦਰਖਤ ਲਾ ਤੇ ਲਾਉਣ ਤੋਂ ਬਾਅਦ ਉਹਨਾਂ ਦੀ ਜੋ ਦੇਖਭਾਲ ਆ ਕਰਨੀ ਬਹੁਤ ਜ਼ਿਆਦਾ ਜ਼ਰੂਰਤ ਆ। ਵੀ ਜਿਸ ਤਰ੍ਹਾਂ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਆਪਣੇ ਮੈਂ ਪਰਿਵਾਰ ਦੇ ਵਿੱਚ ਜਦੋਂ ਆਪਾਂ ਖੜਦੇ ਆ, ਪੋਤੇ ਪੋਤੀਆਂ ਨਾਤਿਆਂ ਦੇ ਵਿੱਚ ਬੜਾ ਮਨ ਖੁਸ਼ ਹੁੰਦਾ। ਅੱਜ ਮੇਰਾ ਇਸ ਗਾਰਡਨ ਦੇ ਵਿੱਚ, ਇਸ ਨਿੰਮਾਂ ਦੇ ਵਿੱਚ, ਟਾਹਲੀਆਂ ਦੇ ਵਿੱਚ ਤੇ ਹੋਰ ਫਲ ਫਰੂਟ ਦਰਖਤ ਲਾਏ ਨੇ ਜਾਮਣਾਂ ਦੇ, ਜਦੋਂ ਖੜਦਾ ਬੜਾ ਬਹੁਤ ਹੀ ਅਲੱਗ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਆ, ਜਿਸ ਤਰ੍ਹਾਂ ਮੈਂ ਆਪਣੇ ਕਿਸੇ ਬੱਚਿਆਂ ਵਿੱਚ ਖੜਾ ਅਤੇ ਮੈਂ ਦਰਖਤਾਂ ਦੇ ਵਿੱਚ ਖੜਾ। ਇਹ ਬਹੁਤ ਮੈਨੂੰ ਜ਼ਿਆਦਾ ਮਾਣ ਤੇ ਖੁਸ਼ੀ ਹੁੰਦੀ ਆ। ਅਤੇ ਸਾਡਾ ਵੀਡੀਓ ਬਣਾਉਣ ਦਾ ਮਕਸਦ ਵੀ ਇਹੀ ਆ ਵੀ ਜ਼ਰੂਰ ਬੇਨਤੀ ਆ, ਗੁਰਬਾਣੀ ਦੇ ਵਿੱਚ ਵੀ ਲਿਖਿਆ ਹੋਇਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਵੀ ਤੁਸੀਂ ਜ਼ਰੂਰ ਜੋ ਵੇਸਟੇਜ ਜਗ੍ਹਾ ਪਈਆਂ ਨੇ ਛੱਪੜ ਦੇ ਆਲੇ ਦੁਆਲੇ ਜਾਂ ਸਕੂਲ ਦੇ ਗਰਾਊਂਡ ਨੇ ਵੱਡੇ ਵੱਡੇ 2-2, 3-3 ਕਿੱਲੇ ਗਰਾਊਂਡ ਸਕੂਲ ਪਿਆ, ਵੀ ਜੋ ਸਕੂਲ ਦਾ ਗਰਾਊਂਡ ਏਰੀਆ ਛੱਡ ਕੇ ਉਹਦੀ ਸਾਈਡ ਤੇ ਨਿੰਮਾਂ ਜੇ ਟਾਹਲੀਆਂ ਲਾਈਆਂ ਜਾਣ, ਇੱਕ ਬਹੁਤ ਹੀ ਵਧੀਆ ਸਾਨੂੰ ਪ੍ਰਦੂਸ਼ਣ ਤੋਂ ਬਚਣ ਲਈ ਜਾਂ ਮੀਂਹਾਂ ਦੇ ਵਾਸਤੇ ਵੀ ਇਹ ਸਾਨੂੰ ਦਰਖਤ ਬਹੁਤ ਕੰਮ ਆਉਂਦੇ ਨੇ। ਸੋ ਮੈਂ ਦੁਬਾਰਾ ਫਿਰ ਇਹੀ ਬੇਨਤੀ ਕਰਦਾ, ਸਾਡਾ ਮੈਸੇਜ ਆ ਵੀਡੀਓ ਬਣਾਉਣ ਦਾ, ਦਰਖਤ ਲਾਓ ਅਤੇ ਦਰਖਤਾਂ ਦੀ ਸੰਭਾਲ ਵੀ ਕਰੋ। ਜਿੰਨੇ ਵੀ ਮੰਦਰ, ਗੁਰਦੁਆਰਾ, ਮਸਜਿਦ ਜਾਂ ਸਕੂਲਾਂ ਦੇ ਵਿੱਚ, ਹੋਰ ਗਰਾਊਂਡਾਂ ਦੇ ਵਿੱਚ ਜਗ੍ਹਾ ਖਾਲੀ ਪਈ ਆ, ਜ਼ਰੂਰ ਵਰਤੋਂ ਵਾਲੀ ਜਗ੍ਹਾ ਛੱਡ ਕੇ ਸਾਈਡਾਂ ਤੇ ਨਿੰਮਾਂ, ਟਾਹਲੀਆਂ ਅਤੇ ਫਲ ਫਰੂਟ ਲਾਓ, ਦੇਸ਼ ਨੂੰ ਬਚਾਓ, ਪੰਜਾਬ ਨੂੰ ਖੁਸ਼ ਬਣਾਓ, ਆਕਸੀਜਨ ਲਿਆਓ।
ਹਾਂਜੀ ਸੂਬੇਦਾਰ ਸਾਹਿਬ, ਜਿਵੇਂ ਤੁਸੀਂ ਦਰਖਤ ਲਗਾਏ ਸੀਗੇ, ਇਹਨਾਂ ਨੂੰ ਪਾਣੀ ਬਹੁਤ ਜ਼ਰੂਰੀ ਹੁੰਦਾ ਨਾ?
ਹਾਂਜੀ, ਹਾਂਜੀ।
ਤੇ ਪਾਣੀ ਦੀ ਕੋਈ ਸਮੱਸਿਆ ਤਾਂ ਨਹੀਂ ਆਈ? ਤੇ ਪਾਣੀ ਤੁਸੀਂ ਕਿੱਥੋਂ ਲਗਾਉਂਦੇ ਹੋ?
ਡਾਕਟਰ ਸਾਹਿਬ, ਸਾਨੂੰ ਪਾਣੀ ਦੀ ਸਮੱਸਿਆ ਨਹੀਂ ਆਈ। ਮੈਂ ਦਰਖਤ ਲਾਉਣ ਤੋਂ ਪਹਿਲਾਂ ਸਾਡੇ ਜਿਹੜੇ ਗੁਆਂਢ ਨੇ ਦੋ ਮੋਟਰਾਂ ਨੇ, ਇੱਕ ਤਾਂ ਮੋਟਰ ਸਾਹਮਣੇ ਆ ਜੀ, ਇਹ ਪਿੰਡ ਹਿੰਮਤਪੁਰਾ ਗੀਦੋ ਕਾ ਪਰਿਵਾਰ ਆ, ਇੱਕ ਇਹ ਮੋਟਰ ਉਹ ਆ, ਇੱਕ ਮੋਟਰ ਸਾਹਮਣੇ ਆ ਜੀ। ਮੈਨੂੰ ਇਸ ਪਰਿਵਾਰਾਂ ਦਾ ਪਾਣੀ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਇਹਨਾਂ ਨੇ ਕਿਹਾ ਵੀ ਪਾਣੀ ਅਸੀਂ ਲਾਵਾਂਗੇ ਤੇ ਤੁਸੀਂ ਆਪਦਾ ਤਿਆਰੀ ਕਰੋ। ਤੇ ਆਹ ਛੋਟੇ ਛੋਟੇ ਅੱਜ ਬੱਚੇ ਮੇਰੇ ਸਪੈਸ਼ਲ ਆਏ ਹੋਏ ਨੇ। ਜਦੋਂ ਵੀ ਇਹ ਦਰਖਤ ਲਾਏ ਸੀ, ਇਹਨਾਂ ਬੱਚਿਆਂ ਨੇ ਹੱਥਾਂ ਦੇ ਨਾਲ, ਸਕੂਲ ਦੇ ਬੱਚਿਆਂ ਨੇ ਨਾਲ ਆ ਕੇ ਇਹ ਦਰਖਤ ਲਾਏ ਸੀ। ਅੱਜ ਇਹ ਬੱਚੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੇ ਆ ਕਿ ਸਾਡੇ ਹੱਥਾਂ ਨਾਲ ਲਾਏ ਹੋਏ ਦਰਖਤ ਇਹਨਾਂ ਨਾਲੋਂ ਉੱਚੇ ਹੋ ਗਏ ਨੇ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਹੁਣ ਗਰਮੀ ਦੀ ਜਿਹੜੀ ਤਪਸ਼ ਆ ਵੱਧ ਰਹੀ ਹੈ ਨਾ, ਤੇ ਜੇ ਦਰਖਤ ਹੋਣਗੇ ਤਾਂ ਆਪਾਂ ਇਹਦੀ ਛਾਂ ਲੈ ਸਕਦੇ ਹਾਂ।
ਹਾਂਜੀ, ਹਾਂਜੀ,
ਜਿਵੇਂ ਹੁਣ ਨਾਲ ਲੱਗਦੇ ਖੇਤ ਆ ਨਾ, ਜਿਵੇਂ ਆ ਤੁਸੀਂ ਸਾਈਡਾਂ ਤੇ ਦੇਖਦੇ ਹੋ ਖੇਤ ਪਏ ਨੇ, ਇਹ ਜਿਵੇਂ ਹੁਣ ਝੋਨੇ ਦਾ ਸੀਜ਼ਨ ਆਉਣਾ, ਝੋਨਾ ਲੱਗੂਗਾ, ਕਿਰਤੀ ਪਰਿਵਾਰ ਨੇ ਜਿਹੜੇ ਉਹ ਇੱਥੇ ਕੰਮ ਕਰਨਗੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਛਾਂ ਦੀ ਜ਼ਰੂਰਤ ਪੈਂਦੀ ਹੈ, ਜਿਵੇਂ ਪਾਣੀ ਵਗੈਰਾ ਜਾਂ ਰੋਟੀ ਵਗੈਰਾ ਖਾਣੀ ਹੈ ਨਾ, ਤੇ ਇਹ ਦਰਖਤਾਂ ਦੀ ਬਹੁਤ ਜ਼ਰੂਰਤ ਹੁੰਦੀ ਹੈ।
ਹਾਂਜੀ, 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 ਹਾਂਜੀ,
ਤੇ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਡਾਕਟਰ ਸਾਹਿਬ, ਤੁਸੀਂ ਜਿਹੜਾ ਸਵਾਲ ਕੀਤਾ ਨਾ, ਇਹ ਸਵਾਲ ਬਹੁਤ ਹੀ ਵਧੀਆ ਸਵਾਲ ਆ। ਮੇਰਾ ਕਿਸਾਨ ਵੀਰਾਂ ਨੂੰ ਬੇਨਤੀ ਆ ਵੀ ਜਿੰਨੀਆਂ ਵੀ ਮੋਟਰਾਂ ਨੇ, ਵੀ ਤੁਸੀਂ ਮੋਟਰਾਂ ਦੇ ਆਲੇ ਦੁਆਲੇ ਜ਼ਰੂਰ ਦੋ ਦੋ ਤਿੰਨ ਤਿੰਨ ਦਰਖਤ ਲਾਓ, ਵੀ ਜਦੋਂ ਕੰਮ ਕਰਦੇ ਆ, ਵਰਕਰ ਕੰਮ ਕਰਦੇ ਆ, ਲੇਬਰ ਕੰਮ ਕਰਦੀ ਆ, ਜਾਂ ਤੁਸੀਂ ਆਪ ਵੀ ਕੰਮ ਕਰਦੇ ਆ। ਹੁਣ ਝੋਨੇ ਦਾ ਸੀਜ਼ਨ ਆ ਰਿਹਾ, ਲਗਭਗ ਦਰਖਤ ਬਹੁਤ ਘੱਟ ਨੇ ਖੇਤਾਂ ਦੇ ਵਿੱਚ ਤੇ ਉਹ ਜਿਹੜੇ ਬੰਦੇ ਲੇਬਰ ਕੰਮ ਕਰਕੇ ਝੋਨਾ ਲਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਰਖਤਾਂ ਵਿੱਚ ਆ ਕੇ ਬੈਠਣਗੇ।
ਜੀ,
ਤਾਂ ਮੇਰੀ ਬੇਨਤੀ ਕਿਸਾਨ ਵੀਰਾਂ ਨੂੰ, ਜ਼ਰੂਰ ਵੱਧ ਤੋਂ ਵੱਧ ਦਰਖਤ ਆਪਣੇ ਖੇਤਾਂ ਦੇ ਜਾਂ ਮੋਟਰ ਦੇ ਆਲੇ ਦੁਆਲੇ ਜ਼ਰੂਰ ਲਾਓ।
ਇੱਕ ਸੂਬੇਦਾਰ ਸਾਹਿਬ, ਤੁਹਾਨੂੰ ਇੱਕ ਨਾ ਸਵਾਲ ਮੈਂ ਕਰਨਾ ਚਾਹਾਂਗਾ।
ਹਾਂਜੀ,
ਜਿਵੇਂ ਪੁਰਾਣੇ ਸਮੇਂ ਦੇ ਵਿੱਚ ਆਪਣੇ ਕੱਚੇ ਘਰ ਹੁੰਦੇ ਸੀਗੇ ਪਿੰਡਾਂ ਦੇ ਵਿੱਚ, ਜਿਹੜੇ ਪੰਛੀ ਸੀ ਜਾਂ ਚਿੜੀਆਂ ਸੀ ਆਪਣੇ ਸਹਿਯੋਗੀ ਸੀਗੇ, ਸਵੇਰੇ ਕੂਕ ਉਹਨਾਂ ਦੀ ਜਿਹੜੀ ਸੀਗੀ, ਚਹਿਚਹਾ ਸੀਗੀ, ਆਪਣੇ ਕੰਨਾਂ ਦੇ ਵਿੱਚ ਵੱਜਦੀ ਸੀ।
ਹਾਂਜੀ, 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 ਹਾਂਜੀ,
ਤੇ ਮੈਂ ਕਹਿੰਦਾ ਬਹੁਤ ਪਿੰਡਾਂ ਦੇ ਵਿੱਚੋਂ ਜਿਹੜੀ ਚਹਿਚਹਾ ਖਤਮ ਹੋ ਰਹੀ ਆ, ਚੀਂ ਚੀਂ ਕਾਂ ਕਾਂ, ਕਾਂ ਤਾਂ ਜਮੀ ਖਤਮ ਹੋ ਗਏ।
ਹਾਂਜੀ, ਹਾਂਜੀ, ਬਿਲਕੁਲ ਜੀ,
ਜੇ ਇਹੋ ਜਿਹੇ ਮਿੰਨੀ ਜੰਗਲ ਹੋਣਗੇ ਤਾਂ ਉਹਨਾਂ ਦਾ ਇੱਥੇ ਰਹਿਣ ਬਸੇਰਾ ਬਣ ਸਕਦਾ।
ਹਾਂਜੀ, ਬਿਲਕੁਲ ਜੀ। ਡਾਕਟਰ ਸਾਹਿਬ, ਬੜਾ ਸੋਹਣਾ ਸਵਾਲ ਕੀਤਾ ਵੀ ਚਿੜੀਆਂ ਦਾ ਜੋ ਰਹਿਣ ਸਵੇਰਾ ਸੀ ਇਨਸਾਨ ਦੇ ਨਾਲ ਸੀ। ਕੱਚੇ ਘਰ ਸੀ, ਬਰਾਂਡੇ ਵੀ ਹੁੰਦੇ ਸੀ, ਇਨਸਾਨ ਥੱਲੇ ਸੌਂਦਾ ਸੀ ਤੇ ਚਿੜੀਆਂ ਆਪਣੇ ਛੱਤ ਦੇ ਵਿੱਚ ਆਪਣਾ ਆਲਣਾ ਬਣਾ ਕੇ ਆਪਣਾ ਘਰ ਬਣਾਉਂਦੇ ਸੀ। ਹੁਣ ਇਨਸਾਨ ਨੇ ਪੱਕੇ ਘਰ ਬਣਾਤੇ, ਜਾਲੀਆਂ ਵੀ ਲਗਾ ਦਿੱਤੀਆਂ ਤੇ ਚਿੜੀਆਂ ਦਾ ਰਹਿਣਾ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਹੋ ਗਿਆ। ਤੇ ਸੋ ਬੇਨਤੀ ਹੈ, ਜ਼ਰੂਰ ਦਰਖਤ ਲਾਓ, ਜੰਗਲ ਲਾਓ, ਤਾਂ ਕਿ ਆਕਸੀਜਨ ਅਤੇ ਚਿੜੀਆਂ ਦਾ ਵੀ ਰਹਿਣ ਬਸੇਰਾ ਹੋ ਜਾਊ। ਤੁਸੀਂ ਵੇਖਿਓ, ਆਉਣ ਵਾਲੇ 2-4 ਸਾਲ ਤੱਕ ਇਸ ਜੰਗਲ ਦੇ ਵਿੱਚ ਚਿੜੀਆਂ ਦੀ ਚਹਿਚਹਾਟ, ਉਹਨਾਂ ਦਾ ਮਨ ਖੁਸ਼ ਤੇ ਹੋਰ ਹਰ ਤਰ੍ਹਾਂ ਦੇ ਪੰਛੀ ਰਿਹਾ ਕਰਨਗੇ।
ਸੂਬੇਦਾਰ ਸਾਹਿਬ, ਦੱਸੋਗੇ ਇਹ ਤੁਹਾਡਾ ਕਿੰਨਾ ਏਰੀਆ ਸੀ, ਇਹਦੇ ਵਿੱਚ ਕਿੰਨੇ ਦਰਖਤ ਲਾਏ ਸੀ ਤੇ ਕਿੰਨੇ ਲਾਉਣ ਵੇਲੇ ਇਹਨਾਂ, ਚਲੋ ਕੋਈ ਖਤਮ ਵੀ ਹੋ ਜਾਂਦੇ ਆ ਨਾ, ਮਰ ਵੀ ਜਾਂਦੇ ਆ, ਤਾਂ ਉਹਦੀ ਜਗ੍ਹਾ ਤੇ ਕਿੰਨੇ ਦਰਖਤ ਤੁਸੀਂ ਹੋਰ ਲਗਾਏ ਸੀਗੇ ਜੀ?
ਡਾਕਟਰ ਸਾਹਿਬ, ਇਹ ਲਗਭਗ ਪੌਣੇ ਕਿੱਲੇ ਦੇ ਆਸ-ਪਾਸ ਜਗ੍ਹਾ ਹੈ।
ਹਾਂਜੀ।
ਯਾਨੀ ਜਗ੍ਹਾ ਤਿੰਨ ਖੂੰਜਿਆਂ ਦੇ ਵਿੱਚ ਹੈ।
ਜੀ।
ਇਹਦੇ ਵਿੱਚ ਅਸੀਂ 800 ਦਰਖਤ ਲਾਂਦੇ ਸੀਗੇ, 200 ਟਾਹਲੀ ਅਤੇ 600 ਨਿੰਮ।
ਜੀ।
ਜਿਹਦੇ ਵਿੱਚੋਂ 100 ਕੁ ਦਰਖਤ ਮਰਿਆ ਸੀਗਾ। ਫਿਰ ਅਸੀਂ ਉਹ 100 ਦਰਖਤ ਹੋਰ ਲਿਆ ਕੇ ਉਹਦੀ ਜਗ੍ਹਾ ਤੇ ਲਾ ਦਿੱਤਾ ਤੇ ਪਾਣੀ ਦੇ ਨਾਲ ਨਾਲ ਥੋੜ੍ਹਾ ਥੋੜ੍ਹਾ ਅਸੀਂ ਚੁੰਡੀ ਭਰ ਯੂਰੀਆ, DAP ਅਤੇ ਇਹਦੀ ਸਿਉਂਕ ਬਹੁਤ ਜ਼ਿਆਦਾ ਸੀ ਤੇ ਸਿਉਂਕ ਤੋਂ ਵੀ ਅਸੀਂ ਇਹਦੇ ਵਿੱਚ ਅਸੀਂ ਦਵਾਈ ਦਾ ਇਸਤੇਮਾਲ ਕੀਤਾ ਸੀਗਾ ਤਾਂ ਕਿ ਜਾਨਵਰ ਸਿਉਂਕ ਤੋਂ ਆਪਣਾ ਇਹ ਪੇੜ ਬਚ ਸਕਣ।
ਅੱਜ ਮੇਰੇ ਬੱਚੇ ਵੀ ਜਿਹੜਾ ਇਹ ਮਿੰਨੀ ਜੰਗਲ ਦੇਖਣ ਆਏ ਸੀਗੇ ਤੇ ਮੈਂ ਆਪਣੀ ਬੇਟੀ ਹੈ ਸਹਿਜਪ੍ਰੀਤ ਕੌਰ, ਜੋ ਗੋਬਿੰਦ ਇੰਟਰਨੈਸ਼ਨਲ ਸਕੂਲ ਦੇ ਵਿੱਚ ਪੜ੍ਹਦੀ ਆ, ਤੇ ਉਹਦੇ ਨਾਲ ਵੀ ਗੱਲ ਕਰਨੀ ਚਾਹਾਂਗਾ। ਜਿਵੇਂ ਇਹ ਦਰਖਤ ਸੀਗਾ, ਇਹ ਇਹਨਾਂ ਦੋਨਾਂ ਬੱਚਿਆਂ ਨੇ ਲਗਾਇਆ ਸੀਗਾ ਤੇ ਅੱਜ ਇਹਨਾਂ ਤੋਂ ਥੋੜ੍ਹਾ ਜਿਹਾ ਵੱਡਾ ਹੋ ਚੁੱਕਿਆ। ਤੇ ਬੇਟੇ, ਜਿਵੇਂ ਸਕੂਲ ਦੇ ਵਿੱਚ ਪੜ੍ਹਦੇ ਹੋ ਨਾ, ਗੋਬਿੰਦ ਇੰਟਰਨੈਸ਼ਨਲ ਸਕੂਲ ਦੇ ਵਿੱਚ ਪੜ੍ਹਦੇ ਹੋ, ਤੇ ਆਪਣੇ ਟੀਚਰਾਂ ਨੂੰ ਕੀ ਬੇਨਤੀ ਕਰਨੀ ਚਾਹੋਗੇ ਤੁਸੀਂ?
ਮੈਂ ਟੀਚਰਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਆਪ ਬੱਚਿਆਂ ਨੂੰ ਇਹ ਜ਼ਰੂਰ ਸਿਖਾਉਣਾ ਚਾਹੀਦਾ ਵੀ ਜਿੱਥੇ ਵੀ ਤੁਸੀਂ ਦੇਖਦੇ ਹੋ ਵੀ ਖਾਲੀ ਜਗ੍ਹਾ ਹੈਗੀ ਆ, ਉੱਥੇ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ। ਤੇ ਆਹ ਦੇਖੋ, ਇਹ ਜੋ ਐਡਾ ਕੁ ਸੀਗਾ ਦਰਖਤ ਉਦੋਂ ਲਾਇਆ ਤੇ ਹੁਣ ਇਹ ਮੇਰੇ ਨਾਲੋਂ ਵੀ ਵੱਡਾ ਹੋ ਚੁੱਕਿਆ।
ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਮੈਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਇਹ ਦਰਖਤ ਸਾਨੂੰ ਹੁਣ ਆਕਸੀਜਨ ਦੇਣਗੇ, ਆਪਣੇ ਬਹੁਤ ਕੰਮ ਆਉਣਗੇ। ਤੇ ਇਹ ਆਪਾਂ ਨੂੰ ਫਲ ਫਰੂਟ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਦਿੰਦੇ ਨੇ ਜਿਹੜੀਆਂ ਆਪਾਂ ਨੂੰ ਕਿਤੋਂ ਨਹੀਂ ਮਿਲ ਸਕਦੀਆਂ।
ਹਾਂਜੀ, ਇੱਕ ਤੁਹਾਡੇ ਨਾਲ ਵੀ ਮੈਂ ਇੱਕ ਹੋਰ ਗੱਲ ਸਾਂਝੀ ਕਰਨੀ ਚਾਹਾਂਗਾ। ਜਿਵੇਂ ਇੱਕ ਆਪਣੇ ਕਥਾਵਾਚਕ ਜੀ, ਹਨਾ?
ਹਾਂਜੀ।
ਗੁਰੂ ਘਰਾਂ ਦੇ ਵਿੱਚ ਵਜ਼ੀਰ ਹੁੰਦੇ ਨੇ ਜਾਂ ਕੋਈ ਕਥਾਵਾਚਕ ਆ, ਤੇ ਜੇ ਉਹ ਜਿਵੇਂ ਕੋਈ ਭੋਗ ਹੋ ਗਿਆ ਜਾਂ ਕਿਤੇ ਕੋਈ ਪ੍ਰੋਗਰਾਮ ਹੁੰਦਾ, ਉਹਨਾਂ ਪ੍ਰੋਗਰਾਮਾਂ ਦੇ ਵਿੱਚ ਉਹ ਬੇਨਤੀ ਕਰਨ ਵੀ ਵੱਧ ਤੋਂ ਵੱਧ ਦਰਖਤ ਲਾਓ ਤਾਂ ਕਿੰਨਾ ਚੰਗਾ ਹੋਵੇਗਾ ਜੀ?
ਹਾਂਜੀ। ਡਾਕਟਰ ਸਾਹਿਬ, ਇਹ ਇੱਕ ਬਹੁਤ ਵੱਡਾ ਸਵਾਲ ਆ। ਬਹੁਤ ਹੀ ਵਧੀਆ ਗੁਰੂ ਘਰ ਤੋਂ ਮੈਸੇਜ ਸੰਗਤਾਂ ਵੱਲ ਜਾਊਗਾ। ਬਾਬਾ ਜੀ ਜਾਂ ਪੰਡਿਤ ਜੀ ਜਾਂ ਮੁੱਲਾ ਜੀ ਕਥਾ ਕਰਨ ਤੋਂ ਬਾਅਦ 'ਚ ਸੰਗਤਾਂ ਨੂੰ ਜ਼ਰੂਰ ਸੰਦੇਸ਼ ਦੇਣ ਵੀ ਭਾਈ ਦਰਖਤ ਲਾਓ, ਕਿਉਂਕਿ ਗੁਰੂ ਘਰ ਦੇ ਵਿੱਚੋਂ ਸੁਨੇਹਾ ਮਿਲਿਆ ਹੋਇਆ ਸੰਗਤ ਜ਼ਰੂਰ ਉਸ ਮੈਸੇਜ ਤੇ ਅਸਰ ਕਰਦੀ ਹੈ।
ਅਮਲ ਵੀ
ਇਹ ਬਹੁਤ ਹੀ ਵਧੀਆ ਤੁਸੀਂ ਦੱਸਿਆ ਸੁਝਾਅ ਵੀ ਗੁਰੂ ਘਰਾਂ ਤੋਂ, ਮੰਦਰਾਂ ਚੋਂ, ਮਸੀਤਾਂ ਚੋਂ ਸੰਗਤ ਨੂੰ ਜ਼ਰੂਰ ਮੈਸੇਜ ਦਿੱਤਾ ਜਾਵੇ ਕਿ ਵੱਧ ਤੋਂ ਵੱਧ ਦਰਖਤ ਲਾਏ ਜਾਣ।
ਮੈਂ ਸੰਦਲੀ ਸੁਪਨੇ ਚੈਨਲ ਦੇ ਜ਼ਰੀਏ ਦੇਸ਼ ਵਿਦੇਸ਼ ਜਾਂ ਜਿੰਨੇ ਵੀ ਪੰਜਾਬ ਦੇ ਪਿੰਡ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਵਧੀਆ ਮੈਸੇਜ ਦਿੱਤਾ ਗਿਆ ਵੀਡੀਓ ਦੇ ਵਿੱਚ। ਤੇ ਤੁਸੀਂ ਵੀ ਵੱਧ ਤੋਂ ਵੱਧ ਜਿੱਥੇ ਵੀ ਕਿਤੇ ਜਗ੍ਹਾ ਮਿਲਦੀ ਆ ਤੇ ਤੁਸੀਂ ਉੱਥੇ ਇੱਕ ਜਾਂ ਦੋ ਦਰਖਤ ਜ਼ਰੂਰ ਲਾਇਓ। ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਜਿਵੇਂ ਆਪਣੇ ਸੰਦਲੀ ਸੁਪਨੇ ਤੇ ਆਹ ਵੀਡੀਓ ਅਸੀਂ ਪਾ ਰਹੇ ਹਾਂ, ਤੁਸੀਂ ਵੀ ਨਿੱਕਾ ਜਿਹਾ ਕਲਿੱਪ ਜਾਂ ਕੋਈ ਫੋਟੋ ਦਰਖਤ ਲਾਉਂਦਿਆਂ ਦੀ ਜਾਂ ਕਿਸੇ ਜਨਮ ਦਿਨ ਤੇ ਆਪਾਂ ਜਿਹੜੇ ਦਰਖਤ ਆ ਉਹ ਲਾ ਸਕਦੇ ਹਾਂ, ਉਹਦੀ ਫੋਟੋ ਤੁਸੀਂ ਮੈਨੂੰ ਭੇਜੋਗੇ ਤਾਂ ਮੈਂ ਉਹ ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਤੱਕ ਤੁਹਾਡੀ ਜਿਹੜੀ ਆਵਾਜ਼ ਆ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ। ਤੇ ਤੁਸੀਂ ਆਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। ਧੰਨਵਾਦ ਜੀ।
ਡਾਕਟਰ ਸਾਹਿਬ, ਮੈਂ ਤਾਂ ਇਹ ਕਹੂੰਗਾ ਵੀ ਹਰ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਪੰਜ ਦਰਖਤ ਬਹੁਤ ਲਾਉਣੇ ਜ਼ਰੂਰੀ ਆ। ਇੱਕ ਦਰਖਤ ਆਪਣੀ ਪਿਤਾ ਦੇ ਨਾਂ ਦਾ, ਇੱਕ ਆਪਣੀ ਮਾਂ ਦੇ ਨਾਂ ਦਾ, ਇੱਕ ਖੁਦ ਦੇ ਨਾਂ ਦਾ, ਇੱਕ ਜਿਸ ਇਨਸਾਨ ਨੇ ਆਪਣੀ ਕਾਬਲੀਅਤ ਜਾਂ ਗੁਰੂ ਦੇ ਨਾਂ ਤੇ ਕੋਈ ਕਾਮਯਾਬੀ ਹਾਸਲ ਕੀਤੀ ਆ, ਉਸ ਦੇ ਨਾਂ ਦਾ, ਇੱਕ ਆਪਣੇ ਧਰਮ ਦੇ ਨਾਂ ਤੇ, ਜਿਸ ਧਰਮ ਦੀ ਉਹ ਪੂਜਾ ਕਰਦਾ। ਪੂਜਾ ਹਰੇਕ ਧਰਮ ਦੀ ਕਰੋ, ਪਰ ਇੱਕ ਇਨਸਾਨ ਦਾ ਧਰਮ ਹੁੰਦਾ।
ਜੀ।
ਪੰਜ ਦਰਖਤ ਲਾਉਣੇ ਬਹੁਤ ਜ਼ਰੂਰੀ ਆ। ਬਹਾਨੇਬਾਜ਼ੀ ਨਹੀਂ, ਮੇਰੇ ਤੇ ਜਗ੍ਹਾ ਨਹੀਂ ਹੈ। ਜਗ੍ਹਾ ਬਹੁਤ ਹੈ ਜੇ ਲਾਉਣੀ ਹੋਵੇ। ਮੰਦਰ ਲਾਓ, ਮਸੀਤ ਲਾਓ, ਗੁਰਦੁਆਰਾ ਲਾਓ, ਸੜਕ ਤੇ ਲਾਓ, ਸਕੂਲ ਤੇ ਲਾਓ, ਲਾਓ ਜ਼ਰੂਰ, ਬਹਾਨਾ ਨਹੀਂ। ਬੇਨਤੀ ਆ, ਪੰਜ ਦਰਖਤ ਲਾਈਫ ਦੇ ਵਿੱਚ ਹਰ ਇਨਸਾਨ ਨੂੰ ਲਾਉਣੇ ਬਹੁਤ ਹੀ ਜ਼ਰੂਰੀ ਨੇ।
ਧੰਨਵਾਦ।
ਇਹੋ ਸਾਡਾ ਇੱਕ ਮੈਸੇਜ ਆ ਤੇ ਜ਼ਰੂਰ ਇਸ ਮੈਸੇਜ ਨੂੰ ਮਨਜ਼ੂਰ ਕਰਿਓ। ਅਸੀਂ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।